ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵੀਰ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ।
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰੇਗਾ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂਜੀ, 90410 88878 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚਲੋ ਤੁਸੀਂ ਸਕਰੀਨ ਤੇ ਨੋਟ ਕਰ ਲਓ। ਤੇ ਬਾਈ ਫੁੱਲ ਵੱਡੀ ਬੈੜ ਆ ਗਈ ਹੈ ਨਾ, ਸਭ ਤੋਂ ਪਹਿਲਾਂ ਜੇ ਗੱਲ ਕਰੀਏ HF ਤੇ ਫੁੱਲ ਵੱਡੀ ਆ।
ਹਾਂਜੀ ਹਾਂ, ਇਹ ਚੱਪ ਚ ਆ ਗਈ।
ਮੈਂ ਕਹਿਣਾ ਕੱਦ ਆਪਾਂ ਪਹਿਲਾਂ ਚੈੱਕ ਹੀ ਕਰਾਣਾ ਖੜੇ ਬਾਈ।
ਹਾਂਜੀ ਹਾਂ, ਪੂਰੀ ਡਬਲ ਆ ਬਾਈ ਯਾਰ, ਪੂਰੀ ਵੱਡੀ ਆ।
ਲੈ ਫੁੱਲ ਕੱਦ ਵਾਲੀ ਆ, ਫੁੱਲ ਵਜਨ ਵਾਲੀ ਆ ਬਾਈ।
ਹਾਂ ਹਾਂ ਹਾਂ, ਫੁੱਲ ਵਜਨ ਵਾਲੀ ਆ।
ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਓਰੀਜਨਲ ਸੂਈ ਆ, ਕਹਿਣ ਵਾਲੀ ਨਹੀਂ ਬਈ, ਓਰੀਜਨਲ ਸੂਈ ਆ।
ਦੂਜਾ ਸੂਆ ਬਾਈ ਕਹਿੰਦਾ ਓਰੀਜਨਲ ਸੂਈ ਆ,
ਹਾਂ, ਇਹਨੂੰ 5-4 ਦਿਨ ਉਹ 5-6 ਦਿਨ ਹੋ ਗਏ ਸੂਈ ਨੂੰ, ਹਫਤਾ ਮੰਨ ਲੈ ਕੋਈ ਬਾਈ।
ਹਫਤਾ ਮੰਨ ਲੈ ਬਾਈ ਕਹਿੰਦਾ ਸੂਈ ਨੂੰ।
ਹਾਂ, ਦੁੱਧ ਮੰਨ ਲੈ, ਬੌਲਾ ਮੰਨ ਲੈ, ਹੁਣ ਇਹਦੇ ਥੱਲੇ ਇਸ ਟਾਈਮ 15 ਹੋਊਗਾ, 14 ਮੰਨੇ ਕੋਈ।
ਠੀਕ ਆ, ਜੇ ਮੰਨ ਕੇ ਚਲੋ ਕੋਈ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਨੀ ਚਾਹੁੰਦਾ ਕਰ ਸਕਦਾ।
ਹਾਂਜੀ ਹਾਂ, ਭਲਾ ਬਾਈ ਆਪਣੀ ਚਾਰ ਟਾਈਮ ਚੋਣ, ਕੋਈ ਚੱਕਰ ਨਹੀਂ, ਕੋਈ ਪੈਸੇ ਲਾਉਣੇ ਵੀਰ ਭਰਾ ਨੇ।
ਠੀਕ ਹੈ ਬਾਈ। ਤੇ ਬਾਈ ਥਣਾਂ ਦਾ ਸਾਈਜ਼ ਸੂਜ਼ ਬੜਾ ਚੰਗਾ ਆ ਗਿਆ ਹਨਾ, ਕਿਆ ਬਾਤ।
ਹਾਂ, ਬਹੁਤ ਸੋਹਣਾ ਬਾਈ, ਚਵਾਈ ਵੀ ਬਹੁਤ ਸੋਹਣੀ ਆ।
ਠੀਕ ਆ, ਦੁੱਧ ਵਾਲੀ ਨਾੜ ਚੈੱਕ ਕਰ ਸਕਦੇ, ਨਾੜਾਂ ਥਣ ਮੈਂ ਕਹਿਣਾ ਕਿਆ ਬਾਤ।
ਹਾਂਜੀ, ਬਾਕੀ ਜਾਤ ਵਾਲੀ ਆ ਬਾਈ ਯਾਰ, ਪਹਿਲੇ ਸੂਏ 18 ਲੀਟਰ ਪਾਇਆ, ਚਲ 18 ਹੀ ਮੰਨ ਕੇ ਲੈ ਲੈ, ਦੁੱਧ ਵੱਧ ਵੀ ਪਾ ਜੂ, ਸੇਵਾ ਨਾ 20, ਫਾੜੀਦਾਰ ਲੇਵਾ।
ਠੀਕ ਹੈ ਬਾਈ। ਤੇ ਬਾਈ ਲੇਵਾ ਦੇਖੋ ਯਾਰ, ਮੈਂ ਕਹਿਣਾ ਫਾੜੀ ਵਾਲਾ ਲੇਵਾ, ਸਹੀ ਗੱਲ ਆ, ਫੀਟਿੰਗ ਬੜੀ ਕਮਾਲ ਆ ਗਈ ਹੈ ਨਾ, ਕਿਆ ਬਾਤ।
ਹਾਂ ਹਾਂ
ਲੇਵਾ ਅਸਲ ਵਿੱਚ ਦੱਸਦਾ, ਬਾਕੀ ਵੈੜ ਵੀ ਨਾ ਚੰਗੀ ਖੁਰਾਕ ਤੇ ਪਲੀ ਵੀ ਆ, ਸਣੀ ਵੀ ਵੈੜ ਆ ਪੂਰੀ।
ਹਾਂ, ਪਲੀ ਵੀ ਆ, ਪਲੀ ਬਾਈ।
ਤੇ ਖੋਲਿਓ ਬਾਈ ਇਹਨੂੰ, ਚਮਕ ਦਮਕ ਵਾਲੀ ਵੈੜ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ। ਬੱਚਾ ਕਰਮ ਵਾਲੀ ਤੇ ਇਹਦੇ ਮਗਰ ਆ ਗਿਆ ਬੱਚਾ।
ਹਾਂ ਹਾਂ, ਬਾਕੀ ਆਪਣੇ ਕੋਲ ਤਾਂ ਹੁਣ ਤੜਕੇ ਆਈ ਆ।
ਠੀਕ ਹੈ ਬਾਈ।
ਹਾਂਜੀ,
ਬਾਈ ਕਹਿੰਦਾ ਆਪਣੇ ਕੋਲੇ ਤਾਂ ਤੜਕੇ ਆਈ ਆ, ਬਾਕੀ ਵੱਡੀ ਵੱਡੀ ਬਾਈ ਦੇਖ ਸਕਦੇ।
ਵੱਡੀ ਬੁੱਢੀ ਬਹੁਤ ਆ ਬਾਈ ਯਾਰ, ਸਾਂਭ ਜਾਣਾ ਪਸ਼ੂ ਨੇ।
ਨਾਲੇ ਬਰੀਕੀ ਅੰਗ ਚ ਆ ਬਾਈ ਸਾਰੀ ਹਨਾ, ਸਹੀ ਗੱਲ ਆ, ਬਰੀਕੀ ਅੰਗ ਚ ਆ ਬਾਈ ਸਾਰੀ।
ਹਾਂ, ਬਰੀਕੀ ਚ ਕੋਈ 20 ਕਿਲੋ ਬਾਹਲਾ ਨਹੀਂ ਇਹਨੂੰ ਬਾਈ ਯਾਰ, ਤੇ 18 ਹੀ ਮੰਨ ਲੈ ਵੀਰ ਭਰਾ, 18 ਉਹਨਾਂ ਦਾ ਚੋਇਆ ਵਾ ਕਹਿੰਦੇ, ਜਿੰਨਾ ਕੁ ਆਪਾਂ ਨੂੰ ਦੱਸ ਦਿੰਦਾ ਅਗਲਾ ਦੱਸ ਦੀਦਾ, ਬਾਕੀ ਜਿੰਨਾ ਆਪਣੇ ਕੋਲੇ ਹਾਜ਼ਰ ਆ ਉਹਨਾਂ ਆਪਾਂ ਚਵਾ ਸਕਦੇ।
ਠੀਕ ਆ। ਬਾਕੀ ਘੋੜੀ ਵਾਲਾ ਤੋਰਾ ਜਮਾ ਬਾਈ, ਸਰੀਰ ਕੱਦ ਕਾਠ ਲੇਵਾ। ਅਸਲ ਵਿੱਚ ਗੱਲ ਪਤਾ ਕੀ ਆ ਬਾਈ, ਜਿਹੜਾ ਫੀਟਿੰਗ ਵਾਲਾ ਲੇਵਾ ਅਸਲ ਵਿੱਚ ਉਹਦਾ ਵਧੀਆ ਰਹਿੰਦਾ ਹੈਗਾ ਕਿਉਂਕਿ ਉਹ ਟੁੱਟਦਾ ਨੀ।
ਹਾਂ, ਕੰਪੈਟਰ ਆ ਬਾਈ ਯਾਰ, ਕੋਈ ਇਹਨੂੰ ਮਟੈਟਸ ਨਹੀਂ ਹੋਣੀ, ਕੋਈ ਡਰ ਨਹੀਂਗਾ, ਟੁੱਟਵੇਂ ਲੇਵੇ ਥਣ ਥੁਣ ਵੱਢਣ ਦਾ ਡਰ ਨਹੀਂ, ਬਾਕੀ ਆਪਾਂ ਧਾਰਾਂ ਮਾਰ ਦਿੰਨੇ ਆ।
ਤੇ ਮੁੱਲ ਬਾਈ ਇਹਦਾ ਕੀ ਰਹੂ ਫਿਰ?
ਮੁੱਲ ਦੇ ਦਾਂਗੇ ਬਾਈ ਇਹ 60 ਚੋਂ ਮਾਨਤਨ ਕਰ ਦਾਂਗੇ।
60 ਚੋਂ?
ਹਾਂ, ਕੋਈ 5 ਲਾਵੇ, ਕੋਈ 50 ਲਾਵੇ, ਕੋਈ ਡਰ ਹੀ ਨਹੀਂ।
ਠੀਕ ਆ, ਠੀਕ ਹੈ ਬਾਈ।
ਹਾਂਜੀ ਹਾਂ, ਠੰਡੀ ਬਹੁਤ ਆ ਬਾਈ ਯਾਰ,
ਠੰਡੀ ਠੰਡੀ ਬਹੁਤ ਆ ਹਨਾ, ਸਹੀ ਗੱਲ ਆ ਬਾਈ। ਲੈ ਠੰਡੀ ਠੰਡੀ ਦੇਖੋ ਕਰਮ ਵਾਲੀ ਫੁੱਲ ਆ ਗਈ, ਨਿਆਣਾ ਬਾਈ ਨੇ ਲਾਤਾ ਕਿਉਂਕਿ ਨਿਆਣਾ ਜ਼ਰੂਰੀ ਹੈਗਾ।
ਜ਼ਰੂਰੀ ਆ ਬਾਈ ਯਾਰ, ਕਹਿੰਦਾ ਬਾਲਟੀ 'ਚ ਨਾ ਪੈਰ ਧਰ ਜਾਂਦਾ ਪਸ਼ੂ।
ਸਹੀ ਗੱਲ ਆ, ਕਿਉਂਕਿ ਪਸ਼ੂ ਕਈ ਵਾਰ ਪੈਰ ਧਰ ਜਾਂਦਾ, ਵੈਸੇ ਊਣ ਧਰੇ ਨਾ ਧਰੇ ਕਈ ਵਾਰ ਮੱਛਰ ਮੱਖੀ ਕਰਕੇ ਵੀ ਧਰ ਜਾਂਦਾ।
ਹਾਂ, ਮੱਛੀ ਹੁਣ ਜਿਵੇਂ ਆ ਮੱਖੀਆਂ ਬਾਹਲੀਆਂ ਬਾਈ, ਹੁਣ ਬਰੀਕ ਜੀ ਮੱਖੀ ਦਿੰਦੀ ਬਹੁਤ, ਆਪ ਨੂੰ ਬਹੁਤ ਭੈੜੀ ਵੱਢਦੀ ਆ, ਚੀਕ ਕਢਾ ਦਿੰਦੀ ਆ
ਸਹੀ ਗੱਲ ਆ ਬਾਈ। ਬਾਕੀ ਬਾਈ ਚਮਕ ਦਮਕ ਫੁੱਲ ਦਿਖਾਈ ਦਿੰਦੀ ਆ ਬੈਠ ਤੇ ਹਨਾ।
ਪੂਰੀ ਪੂਰੀ ਬਾਈ ਯਾਰ। ਨਵਾਈ ਕਰਕੇ ਹਜੇ ਪਤਾ ਨਹੀਂ ਕਿਵੇਂ ਦਿਖਦੀ ਹੋਊਗੀ, ਨਹੀਂ ਕਬੂਤਰਾਂ ਨੂੰ ਜਾਗਦੀ ਆ।
ਸਹੀ ਗੱਲ ਆ ਬਾਈ, ਕਬੂਤਰਾਂ ਕੋਈ ਜਗਦੀ ਆ।
ਹਾਂ
ਬਾਕੀ ਐਂ ਬਾਈ ਨਵਾਂ ਹਵਾਨਾ ਹਨਾ?
ਹਾਂ, ਇਹ ਤਾਂ ਹੈਗੀ ਹੈ।
ਤੇ ਪਸਮਾ ਪਸਮੂ ਵੀ ਆਪਾਂ ਬਾਈ ਤੁਹਾਨੂੰ ਚੈੱਕ ਕਰਵਾਵਾਂਗੇ।
ਹਾਂ, ਥਾਣ ਵਿਖਾ ਦਿੰਨੇ ਬਾਈ, ਪਸਮਾ ਕਰਕੇ ਵਧੀਆ ਕਰਿਓ। ਥਣ ਭਰ ਜਾਂਦੀ ਹੈ ਵਧੀਆ ਸੋਹਣੀ, ਧਾਰ ਮੋਟੀ ਬਹੁਤ ਇੱਥੇ ਜਦੋਂ ਬਰੂ ਪਤਾ ਲੱਗੂਗਾ।
ਲੈ ਬਾਈ, ਪਸਮਾ ਪਸਮੂ ਬੜਾ ਚੰਗਾ ਹਨਾ?
ਹਾਂ ਹਾਂ।
ਕਿਆ ਬਾਤ ਆ ਬਾਈ, ਗੁਲਾਬੀ ਨਾਲੇ ਥਣ ਆ ਗਿਆ ਕਰਮ ਵਾਲੀ ਨੂੰ। ਮੈਂ ਕਹਿੰਦਾ ਗਲਾਸਾਂ ਵਰਗਾ ਥਣ ਲੱਗਿਆ ਵਾ।
ਬਾਕੀ ਹੁਣ ਬੌਲੇ ਚ ਨਿਕਲੀ ਆ ਬਾਈ ਹਜੇ। 5-6 ਦਿਨ ਹੀ ਉਹਨਾਂ ਨੇ ਦੱਸਿਆ ਸੀ ਆਪਾਂ ਨੂੰ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਚਲੋ ਆਪਾਂ ਫਿਰ ਵੀ ਕਹਿੰਦੇ ਕਿ ਹਫਤਾ ਮੰਨੇ ਕੋਈ।
ਕਿਆ ਬਾਤ ਹੈ ਯਾਰ, ਚਵਾਈ ਅਸਲ ਵਿੱਚ ਪਤਾ ਲੱਗਦਾ ਬਾਈ ਹਨਾ।
ਮੈਂ ਨਾ ਬਾਈ ਮੋਟੀ ਚਵਾਈ ਆ ਲੈ।
ਨਿਬੜਨ ਵਾਲੀ ਚਵਾਈ ਆ ਗਈ, ਚੁੱਲ ਚੁੱਲ ਵਾਲਾ ਕੰਮ ਨਹੀਂ ਮੈਂ।
ਮੈਂ ਨਾ 5 ਮਿੰਟਾਂ 'ਚ ਪਤਾ ਚੋ ਨਾ।
ਲੈ ਬਾਈ ਦੇਖੋ ਕਿਆ ਬਾਤ ਆ, ਬਹੁਤ ਚੰਗਾ ਚੋਣ ਚਵਾ ਲੱਗਿਆ ਵਾ ਕਰਮ ਵਾਲੀ ਨੂੰ, ਮੋਟਾ ਮੋਟਾ।
ਬਹੁਤ ਸੋਹਣਾ ਬਾਈ ਆ, ਕੋਈ ਭੂਰ ਨਹੀਂ, ਕੋਈ ਛਰਲਾ ਨਹੀਂ, ਜੇਰ ਜੱਪੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ ਘਰ ਤੱਕ ਦੀ।
ਸਹੀ ਗੱਲ ਆ ਲੈ। ਠੀਕ ਹੈ ਬਾਈ।
ਹਾਂ, ਧਾਰ 'ਚ ਭੂਰ ਛਰਲੇ ਦੀ ਕੋਈ ਵਾਧ ਘਾਟ ਹੋਵੇ। ਵੇਖ ਹੁਣ ਥਾਂ ਪਸਮਾ ਕਰਕੇ ਬਾਈ ਹੁਣ।
ਬਾਕੀ ਮੁੱਲ ਵੀ ਬਾਈ ਨੇ ਬਾਈ ਨਾ ਦਾ ਕਰਿਆ 65 ਤੇ ਨਾ ਕਰਿਆ 70।
ਹਾਂ ਬਾਈ, ਕਿਸੇ ਟਿਕਾਣੇ ਤੇ ਖੜੀ ਹੁੰਦੀ 70 ਵੀ ਮੰਗਣਾ ਸੀ ਅਗਲੇ ਨੇ, ਕਿਉਂ ਜਾਤ ਬਰੀਡ ਹੈਗੀ ਆ।
ਸਹੀ ਗੱਲ ਆ, ਜਾਤ ਬਰੀਡ ਬਹੁਤ ਆ, ਬਾਕੀ ਲੇਵਾ ਯਾਰ ਬਹੁਤ ਕਮਾਲ ਆ ਗਿਆ, ਫਾੜੀ ਵਾਲਾ ਡਰ ਆ ਗਿਆ ਲੈ।
ਹਾਂ ਹਾਂ, ਬਹੁਤ ਸੋਹਣਾ ਬਾਈ। ਦੇਖ ਹੁਣ ਪੂਛ ਪਾਛ ਕਿੱਡੀ ਲੰਮੀ ਆ ਲੈ।
ਲੈ, ਲੰਮੀ ਪੂਛ ਪਾਸ, ਕੱਦ ਚੰਗਾ, ਚਮਕ ਵਾਲੀ ਵੈੜ ਆ ਫੁੱਲ।
ਚਮਕ ਵਾਲੀ ਬਾਈ, ਚਮਕ ਵਾਲੀ।
ਸਹੀ ਗੱਲ ਆ, ਕਿਸੇ ਪੱਖ ਤੋਂ ਘਾਟ ਜੀ ਨਹੀਂ ਹੈਗੀ ਹਨਾ।
ਹਾਂ ਹਾਂ ਹਾਂ, ਬੋਲਾ ਮੰਨ ਲੈ ਦੁੱਧ ਮੰਨ ਲੈ 14 ਕਿਲੋ ਹੁਣ ਹਾਜ਼ਰ ਹੈਗਾ, 15।
ਤੇ ਅੱਗੇ ਇੱਧਰ ਤੇ ਇਧਰੋਂ ਬਾਈ 2 ਨੰਬਰ ਤੇ ਤੋਕੜ, ਮੂੰਹੋਂ ਛੇ ਦੰਦ, ਪਲੂਣ ਸੂਈ ਵੀ ਆ।
ਇਹ ਤੋਕੜ ਆ ਗਈ, ਮੂੰਹ ਤੋਂ 6 ਦੰਦ ਆ ਗਈ, ਪਹਿਲਾ ਸੂਆ ਜੀ। ਹਾਂ,
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਬਈ ਆਪਾਂ ਤਾਂ 8 ਚੋ ਕੇ ਲਿਆਏ ਸੀਗੇ, ਹੁਣ ਥੋੜਾ ਜਿਹਾ ਓਪਰਾ ਕਰੀ ਬੈਠੀ ਆ, ਹੁਣ 6.5 ਕਿਲੋ ਕੰਡੇ ਤੇ ਝਾੜਦੀ, 7 ਵੀ ਹੁੰਦਾ, ਪਰ 6.5 ਕਿਲੋ ਹੈਗਾ, ਝੱਗ ਵਾਲਾ 7 ਵੀ ਵਿਖਾਉਂਦੀ ਆ।
ਠੀਕ ਹੈ। ਬਾਕੀ ਬੱਸੀ ਆ ਗਈ, ਚਮਕ ਵਾਲੀ ਬੱਸੀ ਆ।
ਹਾਂ, ਬੱਚੀ ਆ ਗਈ, 6 ਦੰਦ ਰੀਜਨਲ ਆ, ਆ ਕੇ ਦੰਦ ਪੱਟ ਲਏ ਕੋਈ, ਦੰਦ ਛਿੱਗੀ ਨਾ ਹੋਈ ਤਾਂ ਆਪਾਂ ਕਿਰਾਇਆ ਵੀ ਦੇਵਾਂਗੇ। ਬਾਕੀ ਚਵਾਈ 'ਚ ਕਿਸੇ ਦੇ ਬਾਅਦ ਘਾਟ ਹੋਵੇ, ਭੂਰਾ ਵੀ ਥਣਾ 'ਚ, ਥਣ ਨਾ ਥਣ ਬਰਾਬਰ ਚੋਲੇ ਅਗਲਾ ਕੋਈ।
ਠੀਕ ਹੈ ਬਾਈ। ਲੈ ਥਣ ਥਣ ਚੈੱਕ ਕਰ ਸਕਦੇ ਹੋ ਬਾਈ, ਕਰਮਾਂ ਨੂੰ ਬਹੁਤ ਚੰਗਾ ਲੱਗਿਆ ਵਾ। ਸਹੀ ਗੱਲ ਆ ਬਾਈ। ਬਾਕੀ ਚਮਕ ਦਮਕ ਵਾਲੀ ਆ ਗਈ, ਇਹ ਨਹੀਂ ਹੈਗਾ ਲਿੱਸੀ ਲਾਮੀ ਜੀ ਆ।
ਹਾਂ, ਨਾ ਨਾ, ਪਲੀ ਵੀ ਆ। ਬਾਕੀ ਉਹਨਾਂ ਨੇ ਬਾਈ 1.5 ਮਹੀਨਾ ਉਹ ਗਰੰਟੀ ਦਿੱਤੀ ਆ ਟੀਕੇ ਭਰਾਏ ਦੀ।
ਠੀਕ ਹੈ ਬਾਈ।
ਹਾਂ, ਕਿ ਹੁਣ ਅਗਲਾ ਆਪਦਾ 20-25 ਦਿਨਾਂ ਦਾ ਚੈੱਕ ਵੀ ਕਰਾ ਸਕਦਾ, ਲੱਛਣ ਲੱਗਦੇ ਵੀ ਆ ਗੱਭਣ ਵਾਲੇ ਪੇਟ ਤੋਂ।
ਠੀਕ ਆ। ਬਾਕੀ ਕਰਮ ਵੀ ਆ, ਲੇਵਾ ਇਹਨੂੰ ਆ ਗਿਆ ਬਾਈ ਟਾਈਟ ਫਿਕਸ ਜਿਹੇ ਹਵਾਨੇ ਦੀ ਆ ਗਈ, ਪਲੂਣ ਸੂਈ ਵੀ ਆ।
ਹਾਂ, ਟਾਇਟ ਲੇਵੇ ਦੀ ਦੁੱਧ ਹਾਜ਼ਰ ਹੈਗਾ।
ਬਾਕੀ
ਬਾਕੀ ਥਣਾ ਥੁਣਾ 'ਚ ਕਿਸੇ 'ਚ ਵੀ ਵਾਧ ਘੱਟ ਹੋਈ, ਮੈਂ ਦੇਣਦਾਰ ਬੈਠਾ ਬਾਈ ਯਾਰ।
ਫੇਸ ਬੜਾ ਪਿਆਰਾ ਯਾਰ ਨਾ, ਬੋਦੀ ਵਾਦੀ ਫੁੱਲ ਕਮਾਲ ਦੀ ਆ, ਜਰਸੀ ਬਾਈ ਕ੍ਰਾਸ ਆ ਗਈ।
ਹਾਂ, ਬਹੁਤ ਸੋਹਣੀ ਬਾਈ, ਜਰਸੀ ਕ੍ਰਾਸ ਆ ਗਈ।
ਤੇ ਮੁੱਲ ਬਾਈ ਇਹਦਾ ਫਿਰ?
ਇਹ ਦੇ ਦਾਂਗੇ ਅੱਜ 16,500 ਦੀ।
16,500।
ਹਾਂ, ਗੱਭਣ ਵੀ ਨਿਕਲੂਗੀ, ਗਾਰੰਟੀ ਹੈ ਜੇ ਮਹੀਨਾ ਅਗਲਾ ਰੋਕ ਕੇ ਚੈੱਕ ਕਰਾ ਲੇ ਨਾ, ਲੱਛਣ ਦੱਸ ਦੇ ਬਈ ਪੇਟ ਪੂਟ ਤੋਂ। ਚੱਲ ਆਪਾਂ ਨੂੰ ਤਾਂ ਹੁਣ ਪਸ਼ੂ ਲਿਆਉਣ ਦਾ ਹੁੰਦਾ ਹੀ ਆ, ਚੱਲ ਵੇਚਣ ਦਾ ਹੁੰਦਾ ਕਿ ਨਹੀਂ।
ਸਹੀ ਗੱਲ ਆ। ਬਾਕੀ ਕਿਸੇ ਪੱਖ ਜੇ ਤੋਂ ਖੁੰਝੀ ਵੀ ਨਹੀਂ ਬਾਈ, ਚਮਕ ਦਮਕ ਵਾਲੀ ਆ, ਪਲੀ ਵੀ ਆ।
ਹਾਂ, ਬਾਕੀ ਹੁਣ ਆਪਾਂ ਇੰਨਾ ਖੜਾ ਵੀ ਨਹੀਂ ਸਕਦੇ ਬਈ ਯਾਰ, ਕਿੰਨੀਆਂ ਕੁ ਆਪਣੇ ਕੋਲ ਤਾਂ ਹਰੇਕ ਪ੍ਰਕਾਰ ਦੀਆਂ ਆਉਂਦੀਆਂ।
ਸਹੀ ਗੱਲ ਆ। ਸਹੀ ਗੱਲ ਆ, ਹਰੇਕ ਤਰ੍ਹਾਂ ਦੀ ਬੈੜ ਆਉਂਦੀ ਆ।
ਹਾਂ, ਬਾਕੀ ਠੰਡੀ ਆ, ਕੈਮਰੇ ਤੋਂ ਮਾੜਾ ਮੋਟਾ ਡਰੂਗੀ, ਠੰਡੀ ਆ, ਭੋਰਾ ਵੀ ਨਹੀਂ ਹਿਲਜੁਲ ਕਰਦੀ।
ਸਹੀ ਗੱਲ ਆ, ਥੋੜਾ ਡਰਦੀ ਆ ਬਾਈ। ਚੈੱਕ ਕਰੋ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੇਵਾ ਆ ਗਿਆ ਕਰਮ ਵਾਲੀ ਨੂੰ। ਤੇ ਮੁੱਲ ਬਾਈ ਨੇ ਜਮਾ ਜਾਇਜ਼ ਹੀ ਰੱਖਿਆ ਕਿ ਨਹੀਂ ਬਾਈ?
ਹਾਂ, 16,500 ਰੁਪਇਆ।
ਸਹੀ ਗੱਲ ਆ।
ਹਾਂ, ਹੁਣ ਥਾਨ ਵਿਖਾ ਦਿਓ, ਵੇਖੋ ਪਸਮਾਜ ਇਹਦੇ।
ਕਰ ਗਈ ਨਾ ਕੱਲੇ ਕੱਲੇ।
ਮੈਂ ਕਹਿਣਾ ਕਿਆ ਬਾਤ ਆ ਯਾਰ, ਅਸਲ ਵਿੱਚ ਕਹਿਣ ਦੇ ਨਹੀਂ ਹਨਾ, ਪੀੜ੍ਹੀ ਦੇ ਪਾਵੇ ਨਾਲ ਦੇ।
ਮੈਂ ਨਾ ਬਾਈ ਯਾਰ ਜਮਾ ਐ ਕਿ ਜਿਵੇਂ ਮਿਣ ਕੇ ਲਾਏ ਹੁੰਦੇ ਆ।
ਸਹੀ ਗੱਲ ਹੈ, ਜਿਵੇਂ ਮਿਣ ਕੇ ਲਾਏ ਹੁੰਦੇ ਉਵੇਂ ਦਾ ਥਣ ਦਿਖਾਉਂਦੀ ਆ ਕਰਮ ਵਾਲੀ।
ਬਾਕੀ ਐ ਯਾਰ ਬਾਈ ਪੈਸੇ ਲਾਏ ਦੁਖਣੇ ਨਹੀਂ ਅਗਲੇ ਜਦੋਂ ਚਵਾਈ ਕਰੀ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।